ਦੋ ਥਣ ਝੋਟੀ ਦੇ, ਲੇਵੇ ਦੀ ਜਮਾਂ ਸਖਤ।
ਰਮਨ ਚੰਗੇ ਹੀ ਰੱਖੇ ਆ, ਪਸ਼ੂ ਨਹੀਂ ਮਾੜਾ ਰੱਖਿਆ ਹੈਗਾ ਕੋਈ ਵੀ ਵੈਸੇ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਤੁਹਾਨੂੰ ਇੱਕ ਟੌਪ ਦਾ ਨਗੀਨਾ ਦਿਖਾਉਣਾ ਜਿਹੜਾ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦਾ ਹੈ। ਮਿੱਤਰੋ, ਅੱਜ ਨਾ ਜੇ ਗੱਲ ਕਰੀਏ ਇਸ ਝੋਟੀ ਦੀ, ਆਪਾਂ ਸ਼ਾਮ ਦੇ ਟਾਈਮ ਦੇ ਉੱਤੇ 6 ਵਜੇ ਮਿਲਕਿੰਗ ਜਿਹੜੀ ਹੈਗੀ ਇਹਨਾਂ ਦੀ ਫਾਈਨਲ ਮਿਲਕਿੰਗ ਕਰਾਂਗੇ। ਇਸ ਮੱਝ ਨੇ ਜੇ ਗੱਲ ਕਰੀਏ ਆਪਾਂ ਪਹਿਲੀ ਮਿਲਕਿੰਗ ਦਾ ਦੁੱਧ ਜਿਹੜਾ ਹੈਗਾ ਇਹਦਾ 11 ਕਿਲੋ 700 ਗ੍ਰਾਮ ਕੱਢਿਆ। ਖਾਲੀ ਜਿਹੜੀ ਹੋਈ ਸੀ ਇਹ 11,550 ਤੇ ਖਾਲੀ ਹੋਈ ਹੈ। ਹੁਣ ਇਹਦੀ ਫਾਈਨਲ ਮਿਲਕਿੰਗ ਹੈ ਜਿਹੜੀ ਆਪਾਂ ਹੁਣ ਕਰਾਂਗੇ। ਮਤਲਬ ਕੀ ਹੈ, ਫਾਈਨਲ ਤਾਂ ਆਪਾਂ ਨਹੀਂ ਕਹਿ ਸਕਦੇ ਹਨਾ, ਆਪਾਂ ਇਹਨੂੰ ਮੋਟੇ ਜਿਹੇ ਸ਼ਬਦਾਂ 'ਚ ਜੱਟੂ ਭਾਸ਼ਾ 'ਚ ਕਹਿ ਸਕਦੇ ਹਾਂ ਵੀ ਇਹ 22-23 ਕਿਲੋ ਵਾਲੀ ਆਪਾਂ ਤੁਹਾਨੂੰ ਮੱਝ ਦਿਖਾਉਣ ਲੱਗੇ ਹਾਂ। ਮੱਝ ਵੀ ਜਿਹੜੀ ਹੈਗੀ ਮਿੱਤਰੋ ਸਿਰਫ ਸਿਰਫ ਦੋ ਥਣ ਹੀ ਹੈ ਇਹਦੇ। ਇਹ ਅੱਜ ਤੱਕ ਦੀ ਮੈਨੂੰ ਐਂ ਲੱਗਦਾ ਪਹਿਲੀ ਵਾਰ ਹੋਇਆ ਹੋਊਗਾ ਵੀ ਪਹਿਲੀ ਵਾਰੀ ਮਿਲਕਿੰਗ ਹੋਈ ਹੋਊ ਦੋ ਥਣਾਂ ਵਾਲੀ ਮੱਝ ਦੀ, ਵੀ ਦੁੱਧ ਵੀ ਜਿਹੜਾ ਚੰਗਾ ਕੱਢਿਆ ਹੋਵੇ ਤੇ ਥਣ ਵੀ ਦੋ ਹੀ ਹੋਣ ਤੇ ਸੂਆ ਹੋਇਆ ਤਕਰੀਬਨ ਤਕਰੀਬਨ ਮੈਨੂੰ ਐਂ ਲੱਗਦਾ ਵੀ ਤੀਜਾ ਕੁ ਸੂਆ। ਜਿਹੜੇ ਪਸ਼ੂ ਰੱਖੇ ਹੋਏ ਆ ਹਨਾ, ਇਹ ਸਾਰੇ ਪਸ਼ੂ ਚੰਗੇ ਨੇ। ਆਹ ਤੁਸੀਂ ਦੇਖ ਲਓ, ਇੱਕ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣੇ ਆ ਵੀ ਰਿਕਾਰਡ ਬਣ ਜਾਂਦਾ ਹਨਾ। ਮੱਝ ਬਾਰੇ ਆਪਾਂ ਗੱਲਬਾਤ ਕਰਾਂਗੇ। ਆਹ ਮੱਝ ਦਾ ਜਿਹੜਾ ਆ ਗਿਆ ਕੱਟਾ ਤੇ ਇੱਕ ਜਿਹੜੀ ਝੋਟੀ ਖੜੀ ਆ ਅੰਦਰ, ਆਓ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ ਇਸ ਮੱਝ ਬਾਰੇ, ਦੋ ਗੱਲਾਂ ਕਰੀਏ। ਵੀ ਵੀਡੀਓ ਚੰਗੀ ਲੱਗੀ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਹੋਣ ਹਨਾ ਪਹਿਲੇ ਡੰਗ ਵਾਸਤੇ।
ਤੁਹਾਨੂੰ ਵੀ ਜੀ। ਬਿਲਕੁਲ ਜੀ।
ਤੇ ਆਪਣਾ ਹੁਣ ਦੂਜਾ ਡੰਗ ਰਹਿੰਦਾ ਹੀ ਹੈ, ਮੈਂ ਪਹਿਲਾਂ ਹੀ ਦੱਸਤਾ।
ਹਾਂਜੀ।
ਬਾਈ ਜੀ, ਆਪਣਾ ਸ਼ੁਭ ਨਾਮ?
ਰਜਿੰਦਰ ਸਿੰਘ।
ਹਾਂਜੀ।
ਪਿੰਡ ਬੱਲਮਗੜ੍ਹ, ਤਹਿਸੀਲ ਤੇ ਡਿਸਟ੍ਰਿਕਟ ਮੁਕਤਸਰ, ਸ੍ਰੀ ਮੁਕਤਸਰ ਸਾਹਿਬ।
ਠੀਕ ਹੈ। ਬਾਈ ਜੀ, ਬਹੁਤ ਸ਼ੌਂਕ ਆ ਹਨਾ ਪਸ਼ੂਆਂ ਦਾ?
ਹਾਂਜੀ ਹਾਂਜੀ, ਬਿਲਕੁਲ।
ਆਪਾਂ ਗੱਲ ਕਰ ਲਈਏ ਵੀ ਪਹਿਲਾਂ ਵੀ ਜੇ ਗੱਲ ਕਰੀਏ ਬਹੁਤ ਚੰਗੀਆਂ ਮੱਝਾਂ ਇਸ ਘਰੋਂ ਵਿਕ ਕੇ ਗਈਆਂ ਹੋਈਆਂ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਦੇਖੋ ਹੁਣ ਇੱਕ ਟੌਪ ਦਾ ਨਗੀਨਾ ਜਿਹੜਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਝੋਟੀ ਦਾ ਆਪਾਂ ਸੂਆ ਤਕਰੀਬਨ ਤਕਰੀਬਨ ਕਿੰਨਵਾਂ?
ਹਾਂਜੀ। ਤੀਜਾ ਸੂਆ ਹੋਊਗਾ, ਦੂਜਾ ਕਹਿ ਕੇ ਲੈ ਕੇ ਆਂਦੀ ਹੈ, ਵੱਧ ਤੋਂ ਵੱਧ ਤੀਜਾ ਹੋਊ।
ਅੱਛਾ, ਤੀਜਾ ਹੋਊਗਾ।
ਹਾਂ
ਠੀਕ ਹੈ। ਤੀਜੇ ਮਤਲਬ ਨਾ ਤੀਜਾ ਸੂਆ ਆ ਗਈ ਤੇ ਤਿੰਨ ਹੀ ਡੰਗਾਂ ਦੀ ਆਪਾਂ ਚਵਾਈ ਕੀਤੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਮਤਲਬ ਦੋ ਡੰਗਾਂ ਦੀ ਚਵਾਈ ਹੋ ਗਈ, ਤੀਜੀ ਰਹਿੰਦੀ ਆ।
ਹਾਂਜੀ।
ਤੇ ਜੇ ਆਪ ਦੀ ਗੱਲ ਕਰੀਏ, ਇਹ ਆਪ ਕਿਹੜੇ ਸੀਮਨ ਦੀ ਹੈ ਜਾਂ ਇਹਦੇ ਮਗਰ ਬੱਚਾ?
ਇਹ ਅਰਜਨ ਕੁੰਗੜ ਦੀ ਹੈ ਜੀ, ਉਹ 10 26 99 ਦਾ ਕੱਟਾ ਇਹਦੇ ਮਗਰ।
ਠੀਕ ਹੈ, ਠੀਕ ਹੈ, ਓਕੇ। ਜਿਹੜਾ ਸਾਹਮਣੇ ਆਪਾਂ ਪਹਿਲਾਂ ਦਿਖਾ ਕੇ,
ਹਾਂਜੀ ਹਾਂਜੀ
ਚੰਗੀ ਬਹੁਤ ਆ। ਜਿਵੇਂ ਆਪਾਂ ਗੱਲ ਕਰ ਲੈਂਦੇ ਆ ਵੀ ਕਹਿ ਦਿੰਦੇ ਵੀ ਹਾਂ ਜਿਹੜੀ ਬਾਹਲੀ ਸਮੀ ਪਲੀ ਮੱਝ ਹੋਵੇ ਹਨਾ, ਤਕੜੀ ਹੋਵੇ ਤੇ ਉਹ ਦੁੱਧ ਵੱਧ ਦਿੰਦੀ ਹੈ।
ਬਿਲਕੁਲ ਜੀ। ਹਾਂਜੀ
ਪਰ ਇਹਦੇ 'ਚ ਮੈਂ ਦੇਖਿਆ ਵੀ ਮੱਝ ਇੰਨੀ ਸ਼ਰੀਫ, ਇੰਨੀਆਂ ਬਰੀਕੀਆਂ ਹਨਾ, ਤਾਂ ਹੀ ਮੈਨੂੰ ਐਂ ਲੱਗਦਾ ਵੀ ਨਸਲ ਦੁੱਧ ਜ਼ਿਆਦਾ ਕੱਢਦੀ ਹੈ।
ਹਾਂਜੀ ਹਾਂਜੀ ਹਾਂਜੀ। ਨਸਲ ਸਮੀ ਨਾਲੋਂ ਵੱਧ ਹੈ, ਨਸਲ ਦੁੱਧ ਵੱਧ ਕੱਢਦੀ ਹੈ।
ਸਹੀ ਗੱਲ ਹੈ।
ਤੇ ਆਪਾਂ ਹੁਣ ਇਹ ਤੋਰ ਕੇ ਦਿਖਾਈਏ, ਫਿਰ ਆਪਾਂ ਨੂੰ ਟਾਈਮ ਵੀ ਹੁੰਦਾ।
ਹਾਂਜੀ ਹਾਂਜੀ।
ਮੈਂ ਮੱਝ ਵੀ ਦਿਖਾਉਣਾ ਮਿੱਤਰੋ, ਖੜੀ ਵੀ ਦਿਖਾ ਦਿੰਦਾ, ਸਿੰਗਾਂ ਦੀ, ਮੂੰਹ ਦੀ ਬਹੁਤ ਸੋਹਣੀ ਹੈ। ਇੱਕ ਗੱਲ ਹੋਰ ਆ, ਸ਼ਰੀਫ ਵੀ ਬਹੁਤ ਆ। ਤੇ ਇੱਕ ਤੁਹਾਨੂੰ ਜਿਹੜੀ ਨੋਟ ਕਰਨ ਵਾਲੀ ਗੱਲ, ਅੱਜ ਕਿਵੇਂ ਅੱਖਾਂ 'ਚੋਂ ਪਾਣੀ ਜਾ ਕੱਢੀ ਜਾਂਦੀ ਹੈ?
ਹਾਂ, ਸਟ੍ਰੈਸ ਚ ਹੈ ਕੱਲ ਦੀ ਮੱਝ ਹੋਵੇ।
ਹੈਂ, ਬਰੀਕ ਬਹੁਤ ਆ ਇਹਦੀ ਚਮੜੀ, ਬਰੀਕ ਬਹੁਤ ਆ। ਤੁਹਾਨੂੰ ਮੈਂ ਦੱਸਾਂ ਗੱਲ ਵੀ ਇਹਦੀਆਂ ਪੂਛ ਦੇ ਉੱਤੇ ਜਿਹੜੀਆਂ ਨਾੜਾਂ ਨੇ, ਅਡਰ ਦੇ ਉੱਤੇ ਜਿਹੜੀਆਂ ਹਨਾ ਬਰੀਕ ਵੇਨਸ ਨੇ, ਉਹ ਵੀ ਸਾਫ਼-ਸਾਫ਼ ਦਿਖਾਈ ਦਿੰਦੀਆਂ। ਆਹ ਦੇਖੋ ਤੁਸੀਂ, ਆਪਾਂ ਇਹਨੂੰ ਮਿੱਤਰੋ ਵੀ ਅੱਜ ਪੰਜਾਬ ਦੇ ਵਿੱਚ ਹਨਾ ਪਹਿਲੀ ਝੋਟੀ ਹੋਊਗੀ ਦੰਦ ਦੀ ਚਵਾਈ ਹੁੰਦੀ ਹੋਊਗੀ, ਪਹਿਲੀ ਵਾਰ ਦੇਖੀ ਆਪਾਂ ਤਾਂ। ਤੇ ਆਪਣੇ ਵੀ ਚੈਨਲ ਦਾ ਮਿੱਤਰੋ ਇਹ ਰਿਕਾਰਡ ਹੀ ਮੰਨੋ ਵੀ 22-23 ਕਿਲੋ ਵਾਲੀ, ਮੈਂ ਤਾਂ ਕਹਿਣਾ ਵੀ 23.5 ਕਿਲੋ ਦੁੱਧ ਵਾਲੀ ਝੋਟੀ ਮੰਨਦਾ ਇਹਨੂੰ। ਜਿਹੇ ਜਿਹਾ ਇਹਨੇ ਤੜਕੇ ਦੁੱਧ ਕੱਢਿਆ ਹਨਾ, 23.5 ਕਿਲੋ ਦੁੱਧ ਬਣਦਾ ਇਹਦਾ ਇੱਕ ਦਿਨ ਦਾ। ਹੁਣ ਤੁਸੀਂ ਝੋਟੀ ਜਾਂਦੀ ਦੇਖ ਲਓ, ਦੋ ਥਣ ਝੋਟੀ ਦੇ, ਲੇਵੇ ਦੀ ਜਮਾਂ ਸਖਤ, ਇਹ ਦੇਖ ਲਓ ਜਮਾਂ ਫਿਕਸ ਆ ਪੱਟਾਂ ਦੇ ਵਿੱਚ, ਜਮਾਂ ਫਿਕਸ ਆ। ਦੇਖੋ ਉਤਲੀ ਬਣਤਰ, ਪੂਛ ਦੀਆਂ ਨਾੜਾਂ ਦਿਖਾਵਾਂ ਤੁਹਾਨੂੰ ਹਨਾ, ਆਹ ਦੇਖੋ, ਠੀਕ ਹੈ। ਤੇ ਉੱਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਝੋਟੀ ਆ। ਤੇ ਝੋਟੀ ਜੇ ਤੁਹਾਨੂੰ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਓ। ਬਾਕੀ ਇਹ ਬਾਈ ਰਜਿੰਦਰ, ਆਪਾਂ ਤਾਂ ਇਹ ਝੋਟੀ ਦੇਖੋ ਲੈ ਕੇ ਆਂਦੀ ਹੈ ਹਨਾ, ਆਪਾਂ ਪਹਿਲਾਂ ਵੀ ਦੱਸਿਆ, ਆਪਾਂ ਹੁਣ ਵੀ ਦੱਸ ਦਈਏ।
ਹਾਂਜੀ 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 ਹਾਂਜੀ।
ਤੇ ਬਾਈ ਇਹ ਝੋਟੀ ਲੈ ਕੇ ਆਇਆ, ਮੈਂ ਫੇਰ ਕਹਾਂ ਬਾਈ ਦੇ ਘਰੋਂ, ਪਰ ਜਿਹੜੀਆਂ ਚੀਜ਼ਾਂ ਗਈਆਂ ਵਿਕ ਵਿਕ ਕੇ ਇੱਕ ਚੰਗੀ ਨਾਮੀ ਬੰਦਿਆਂ ਕੋਲੇ ਵੇਖ ਕੇ ਗਈਆਂ ਹੋਈਆਂ।
ਰਮਣ, ਅੱਖਾਂ 'ਚੋਂ ਪਾਣੀ ਹੈ, ਝੋਟੀ ਸਟ੍ਰੈਸ 'ਚ ਹੈ ਦੋਵੇਂ ਪਾਸੇ।
ਠੀਕ ਹੈ।
ਕੱਲ ਦਾ ਹੀ ਨਾ, ਪਰਸੋਂ ਦੀ।
ਜਿਹਦੇ ਦੀ ਆਪਾਂ ਲਾਈਵ ਸ਼ੁਰੂ ਕੀਤਾ ਬਸ।
ਹਾਂ, ਪਤਾ ਨਹੀਂ ਕੀ ਹੋ ਗਿਆ, ਸਟ੍ਰੈਸ 'ਚ ਹੈ ਝੋਟੀ, ਅੱਖਾਂ 'ਚੋਂ ਪਾਣੀ ਆ ਵੇਲਾ ਆ ਵਿਖਾ ਵੀ ਦਿਆ।
ਹੂੰ ਹੂੰ ਸਹੀ ਗੱਲ। ਤੇ ਬਾਈ ਆਪਾਂ ਇਦੋਂ ਚੰਗੀ ਮੱਝ ਪਹਿਲਾਂ 2019 ਚ ਵੇਚੀ ਸੀ।
ਹਮ ਪਸ਼ੂ ਰਮਣ ਚੰਗੇ ਹੀ ਰੱਖੇ ਆ, ਪਸ਼ੂ ਨਹੀਂ ਮਾੜਾ ਰੱਖਿਆ ਹੈਗਾ ਕੋਈ ਵੀ ਵੈਸੇ ਵੀ ਹੈ।
ਠੀਕ ਹੈ। ਤੇ ਜੇ ਗੁੱਸਾ ਆ ਜੇ, ਜੇ ਗੁੱਸਾ ਆ ਜੇ 15 ਕਿਲੋ ਵਾਲੀ ਫਿਰ?
ਮੈਂ ਰੱਖੀ ਨਹੀਂ ਗੀ, ਨਾਲ ਦੀ ਨਾਲ ਹੀ ਹੈ, ਭਲਾ ਕਿਹੜੇ ਭਾਅ ਮਰਜ਼ੀ ਫੜਾਉਣੀ ਪਵੇ, ਮੱਝ ਨਹੀਂ ਰੱਖੀ ਗੀ, ਘੱਟ ਦੁੱਧ ਵਾਲੀ ਮੱਝ ਨਹੀਂ ਰੱਖੀ।
ਹਾਂ, ਠੀਕ ਹੈ, ਠੀਕ ਹੈ ਗੱਲ। ਤੇ ਚਲੋ ਆਪਾਂ ਜਿਹੜੀਆਂ ਲਾਈਵ ਦੇ ਵਿੱਚ ਵੀ ਗੱਲਾਂ ਬਾਤਾਂ ਕਰਵਾਵਾਂਗੇ ਤੁਹਾਡੀਆਂ, ਠੀਕ ਹੈ।
20 ਪਲੱਸ ਹੀ ਪਸ਼ੂ ਰੱਖੇ।
ਤੇ ਇਹ ਵੀਡੀਓ ਆਈ ਨਹੀਂ ਪਤਾ ਵੀ ਇੱਕ ਦਿਨ ਨੂੰ ਪਾਈਏ, ਦੋ ਦਿਨਾਂ ਨੂੰ ਪਾਈਏ ਹਨਾ। ਬਾਕੀ ਸਾਰੇ ਪਸ਼ੂ ਵੀ ਚੰਗੇ ਆ ਮਿੱਤਰੋ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਲਾਈਵ ਦੇ ਵਿੱਚ ਜਿਹੜੇ ਭਰਾ ਜੁੜਦੇ ਰਹੇ ਆ ਹਨਾ, ਉਹਨਾਂ ਭਰਾਵਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਆ। ਠੀਕ ਆ ਬਾਈ ਰਜਿੰਦਰ ਫਿਰ?
ਠੀਕ ਹੈ ਜੀ, ਓਕੇ ਭਰਾ, thank you.
ਓਕੇ ਜੀ, ਧੰਨਵਾਦ ਤੁਹਾਡਾ।